ਸੋ ਗਿੱਪੀ ਗਰੇਵਾਲ ਜੇਸੀਡੀ ਵਿੱਚ ਆਏ ਸੀ ਆਪਣੀ ਮੂਵੀ shinda shinda no papa ਦੀ ਪ੍ਰਮੋਸ਼ਨ ਦੇ ਲਈ, ਤੇ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਦਸ ਤੋਂ ਪੰਦਰਾਂ ਕੁ ਮਿੰਟ ਹੀ ਜਿਹੜਾ ਜੇਸੀਡੀ ਦੇ ਸਟੇਜ ਤੇ ਰੁਕਿਆ ਹੈ। ਤੇ ਅ, ਕੁੱਲ ਮਿਲਾ ਕੇ ਜੇ ਗੱਲ ਗੱਲ ਕਰੀਏ ਤਾਂ ਸਵਾਦ ਜਿਹਾ ਨਹੀਂ ਆਇਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੇਸੀਡੀ ਦੇ ਹਾਲਾਤ ਕਿ ਅ, ਕਿਸ ਤਰ੍ਹਾਂ ਅ, ਲੋਕਾਂ ਦੇ ਵੱਲੋਂ ਅ, ਕੁਰਸੀਆਂ ਦੇ ਸਾੜ ਵਗੈਰਾ ਜਿਹੜੇ ਨੇ ਉਹ ਅ, ਲਾਹ ਕੇ ਸਿੱਟ ਦਿੱਤੇ ਗਏ ਨੇ। ਤਾਂ ਇਹ ਵੀ ਹੋ ਸਕਦਾ ਹੈ ਕਿ ਅ, ਜਿਹੜੀ ਆਡੀਅੰਸ ਸੀ ਤਾਂ ਹੂਟਿੰਗ ਦੇ ਸਮੇਂ ਵੀ ਅ, ਜਿਹੜੇ ਇਹ ਅ, ਕੁਰਸੀਆਂ ਤੋਂ ਅ, ਸਾੜ ਲਾਹੇ ਗਏ ਸੀ ਤਾਂ ਉਦੋਂ ਵੀ ਜਿਹੜਾ ਹੈ ਹਵਾ ਦੇ ਵਿੱਚ ਅ, ਉਛਾਲੇ ਗਏ ਹੋਣ। ਤਾਂ ਇਸ ਵਕਤ ਮੌਕੇ ਦੇ ਹਾਲਾਤ ਜਿਹੜੇ ਦਿਖਾ ਰਹੇ ਆ, ਤੁਹਾਨੂੰ ਦੱਸ ਦਈਏ ਕਿ ਅ, ਗਿੱਪੀ ਗਰੇਵਾਲ ਜਿਹੜੇ ਨੇ ਜੇਸੀਡੀ ਦੇ ਵਿੱਚ ਪਹੁੰਚੇ ਸੀ ਅ, ਆਪਣੀ ਨਵੀਂ ਅ, ਦਸ ਮਈ ਨੂੰ ਆਉਣ ਵਾਲੀ ਫਿਲਮ shinda shinda no papa ਦੀ ਪ੍ਰਮੋਸ਼ਨ ਦੇ ਲਈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਹਾਲਾਤ ਜਿਹੜੇ ਨੇ ਕਿ ਅ, ਕੁਰਸੀਆਂ ਦੇ ਸਾੜ ਵਗੈਰਾ ਜਿਹੜੇ ਨੇ ਉਹ ਵੀ ਅ, ਲਾਹ ਦਿੱਤੇ ਗਏ ਨੇ ਆਡੀਅੰਸ ਦੇ ਵੱਲੋਂ। ਅ, ਜਿਹੜੇ ਅ, ਕੁਰਸੀਆਂ ਦੇ ਸਾੜ ਸੀ ਉਹ ਵੀ ਲਾਹ ਦਿੱਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸਾੜ ਵਗੈਰਾ ਜਿਹੜੇ ਨੇ ਉਹ ਅ, ਕਿਸ ਤਰ੍ਹਾਂ ਖਿਲਰੇ ਪਏ ਨੇ। ਤਾਂ ਅ, ਜੇਕਰ ਆਪਾਂ ਗੱਲ ਕਰੀਏ ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਕੁਰਸੀਆਂ ਤੇ ਲੱਗੇ ਛਾੜ ਜਿਹੜੇ ਨੇ ਇਹ ਕੱਪੜੇ ਅ, ਜਦੋਂ ਆਡੀਅੰਸ ਦੇ ਵੱਲੋਂ ਹੂਟਿੰਗ ਕੀਤੀ ਜਾ ਰਹੀ ਸੀ ਤਾਂ ਉਦੋਂ ਵੀ ਇਹ ਅ, ਕੁਰਸੀਆਂ ਦੇ ਛਾੜ ਵਗੈਰਾ ਜਿਹੜੇ ਨੇ ਇਹ ਲਾਹ ਕੇ ਹਵਾ ਦੇ ਵਿੱਚ ਅ, ਉਡਾਏ ਗਏ ਹੋਣ। ਬਾਕੀ ਮੌਕੇ ਦੀਆਂ ਤਸਵੀਰਾਂ ਤਾਂ ਇਹੀ ਨੇ ਕਿ ਕੁਰਸੀਆਂ ਦੇ ਛਾੜ ਜਿਹੜੇ ਨੇ ਉਹ ਅ, ਖਿਲਰੇ ਪਏ ਨੇ। ਇਹ ਤਸਵੀਰਾਂ ਨ- ਗਿੱਪੀ ਗਰੇਵਾਲ ਦੇ ਜੇਸੀਡੀ ਦੇ ਵਿੱਚ ਜਾਣ ਤੋਂ ਬਾਅਦ ਦੀਆਂ ਨੇ। ਸੋ ਗਿੱਪੀ ਗਰੇਵਾਲ ਜੇਸੀਡੀ ਵਿੱਚ ਆਏ ਸੀ ਆਪਣੀ ਮੂਵੀ shinda shinda no papa ਦੀ ਪ੍ਰਮੋਸ਼ਨ ਦੇ ਲਈ, ਤੇ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਅ, ਦਸ ਤੋਂ ਪੰਦਰਾਂ ਕੁ ਮਿੰਟ ਹੀ ਜਿਹੜਾ ਜੇਸੀਡੀ ਦੇ ਸਟੇਜ ਤੇ ਰੁਕਿਆ ਹੈ। ਤੇ ਅ, ਕੁੱਲ ਮਿਲਾ ਕੇ ਜੇ ਗੱਲ ਗੱਲ ਕਰੀਏ ਤਾਂ ਸਵਾਦ ਜਿਹਾ ਨਹੀਂ ਆਇਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੇਸੀਡੀ ਦੇ ਹਾਲਾਤ ਕਿ ਅ, ਕਿਸ ਤਰ੍ਹਾਂ ਅ, ਲੋਕਾਂ ਦੇ ਵੱਲੋਂ ਅ, ਕੁਰਸੀਆਂ ਦੇ ਸਾੜ ਵਗੈਰਾ ਜਿਹੜੇ ਨੇ ਉਹ ਅ, ਲਾਹ ਕੇ ਸਿੱਟ ਦਿੱਤੇ ਗਏ ਨੇ। ਤਾਂ ਇਹ ਵੀ ਹੋ ਸਕਦਾ ਹੈ ਕਿ ਅ, ਜਿਹੜੀ ਆਡੀਅੰਸ ਸੀ ਤਾਂ ਹੂਟਿੰਗ ਦੇ ਸਮੇਂ ਵੀ ਅ, ਜਿਹੜੇ ਇਹ ਅ, ਕੁਰਸੀਆਂ ਤੋਂ ਅ, ਸਾੜ ਲਾਹੇ ਗਏ ਸੀ ਤਾਂ ਉਦੋਂ ਵੀ ਜਿਹੜਾ ਹੈ ਹਵਾ ਦੇ ਵਿੱਚ ਅ, ਉਛਾਲੇ ਗਏ ਹੋਣ। ਤਾਂ ਇਸ ਵਕਤ ਮੌਕੇ ਦੇ ਹਾਲਾਤ ਜਿਹੜੇ ਦਿਖਾ ਰਹੇ ਆ, ਤੁਹਾਨੂੰ ਦੱਸ ਦਈਏ ਕਿ ਅ, ਗਿੱਪੀ ਗਰੇਵਾਲ ਜਿਹੜੇ ਨੇ ਜੇਸੀਡੀ ਦੇ ਵਿੱਚ ਪਹੁੰਚੇ ਸੀ ਅ, ਆਪਣੀ ਨਵੀਂ ਅ, ਦਸ ਮਈ ਨੂੰ ਆਉਣ ਵਾਲੀ ਫਿਲਮ shinda shinda no papa ਦੀ ਪ੍ਰਮੋਸ਼ਨ ਦੇ ਲਈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਹਾਲਾਤ ਜਿਹੜੇ ਨੇ ਕਿ ਅ, ਕੁਰਸੀਆਂ ਦੇ ਛਾੜ ਵਗੈਰਾ ਜਿਹੜੇ ਨੇ ਉਹ ਵੀ ਅ, ਲਾ ਦਿੱਤੇ ਗਏ ਨੇ ਆਡੀਅੰਸ ਦੇ ਵੱਲੋਂ। ਅ, ਜਿਹੜੇ ਅ, ਕੁਰਸੀਆਂ ਦੇ ਛਾੜ ਸੀ ਉਹ ਵੀ ਲਾ ਦਿੱਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਛਾੜ ਵਗੈਰਾ ਜਿਹੜੇ ਨੇ ਉਹ ਅ, ਕਿਸ ਤਰ੍ਹਾਂ ਖਿਲਰੇ ਪਏ ਨੇ। ਤਾਂ ਅ, ਜੇਕਰ ਆਪਾਂ ਗੱਲ ਕਰੀਏ ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਕੁਰਸੀਆਂ ਤੇ ਲੱਗੇ ਛਾੜ ਜਿਹੜੇ ਨੇ, ਇਹ ਕੱਪੜੇ ਅ, ਜਦੋਂ ਆਡੀਅੰਸ ਦੇ ਵੱਲੋਂ ਹੂਟਿੰਗ ਕੀਤੀ ਜਾ ਰਹੀ ਸੀ ਤਾਂ ਉਦੋਂ ਵੀ ਇਹ ਅ, ਕੁਰਸੀਆਂ ਦੇ ਛਾੜ ਵਗੈਰਾ ਜਿਹੜੇ ਨੇ ਇਹ ਲਾ ਕੇ ਹਵਾ ਦੇ ਵਿੱਚ ਅ, ਉਡਾਏ ਗਏ ਹੋਣ। ਬਾਕੀ ਮੌਕੇ ਦੀਆਂ ਤਸਵੀਰਾਂ ਤਾਂ ਇਹੀ ਨੇ ਕਿ ਕੁਰਸੀਆਂ ਦੇ ਛਾੜ ਜਿਹੜੇ ਨੇ ਉਹ ਅ, ਖਿਲਰੇ ਪਏ ਨੇ। ਇਹ ਤਸਵੀਰਾਂ ਨ- ਗਿੱਪੀ ਗਰੇਵਾਲ ਦੇ ਜੇਸੀਡੀ ਦੇ ਵਿੱਚ ਜਾਣ ਤੋਂ ਬਾਅਦ ਦੀਆਂ ਨੇ।